ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਮੈਂ ਮਨਾਵਾਂ, ਨਾਲ ਤੇਰੇ ਨਾਥਾਂ ਵਾਲੀ ਜੋੜੀ ਵੇ ਬਾਬਲਾ। ਉਹ ਚੱਲ ਕੇ ਮਸਾਣੀ ਤੇਰੇ ਥੱਲੇ ਖੱਬੇ ਸੱਜੇ, ਸ਼ਾਹਪੁਰੀ ਲੰਮਾ ਦੀ ਗੋਰੀ ਵੇ ਬਾਬਲਾ।
ਚੱਲ ਕੇ ਮਸਾਣੀ ਤੇਰੇ ਥੱਲੇ ਖੱਬੇ ਸੱਜੇ, ਸ਼ਾਹਪੁਰੀ ਲੰਮਾ ਦੀ ਗੋਰੀ ਵੇ ਬਾਬਲਾ।
ਮਸਾਣੀ ਤੇਰੇ ਥੱਲੇ ਖੱਬੇ ਸੱਜੇ,
ਸ਼ਾਹਪੁਰੀ ਲੰਮਾ ਦੀ ਗੋਰੀ ਵੇ ਬਾਬਲਾ।
ਉੱਥੇ ਹੀ ਰੱਖੀਂ ਪੁੱਤ, ਪੀਰਾਂ ਕੋਲੇ, ਗਾਂਹ ਨਾ ਜਾਈਂ। ਠੀਕ ਹੈ? ਕਿਸੇ ਨੂੰ ਕੀ ਪਤਾ ਵੀ ਸੱਤੇ ਵਾਲੀ ਕਿੱਥੇ ਹੈਗੀ। ਕਿਸੇ ਦਾ ਝੁੱਗਾ ਨਹੀਂ ਚੱਕਦੇ ਹੁੰਦੇ। ਠੀਕ ਹੈ? ਕਹਿੰਦਾ ਪੁੱਤ, ਜਿਹੜੀ ਨਿਗਾਹੇ ਸੇਵਾ ਲਾਈ ਸੀ, ਨੇਹਾ ਗਈ ਸੇਵਾ ਲਾਈ ਸੀ ਤੈਨੂੰ, ਠੀਕ ਹੈ, ਤੇਰੇ ਵਿਆਹ ਕਰਨ ਵਾਸਤੇ, ਠੀਕ ਹੈ, ਵਿਆਹ ਤਾਂ ਤੇਰਾ ਹੋ ਜੂ, ਠੀਕ ਹੈ, ਪਰ ਸੇਵਾ ਕਰਦੇ ਕਰਦੇ ਕਈ ਵਾਰੀ ਬੀਤੀ? ਸੱਚੀ ਦੱਸੀਂ, ਝੂਠ ਨਾ ਮਾਰੀਂ। ਸੱਚੀ ਦੱਸੀਂ। ਪੁੱਤ ਬਣ ਕੇ ਸੱਚ ਦੱਸ ਦੇ, ਨਹੀਂ ਫਿਰ ਮੈਂ ਝੁੱਗਾ ਪੱਟ ਲਊਂ ਸਾਰਾ। ਬੋਲ, ਬੋਲ ਫਟਾਫਟ। ਫਿਰ ਕਹਿੰਦੇ ਨੇ ਬਾਬਾ ਝੂਠਾ। ਦੇਖ ਲੈ, ਨੈਬ ਸਿਆਂ ਗਵਾਹ ਸੀ ਉਦਣ। ਨੇੜੇ ਆ ਜਾ ਮਾੜਾ ਜਿਹਾ। ਕਹਿੰਦਾ ਜੇ ਨੀਟੂ ਹੈਗਾ, ਗਵਾਹੀ ਤਾਂ ਨੀਟੂ ਦੀ ਵੀ ਸੀ। ਕਹਿੰਦਾ ਸੇਵਾ ਦਾ ਮੇਵਾ ਲੱਗਦਾ ਹੁੰਦਾ, ਠੀਕ ਹੈ? ਸੇਵਾ ਸੀ ਉਸ ਮਾਲਕ ਦੀ, ਠੀਕ ਹੈ, ਖਾਲੀ ਨਹੀਂ ਜਾਂਦੀ, ਖਾਲੀ ਹੁਣ ਵੀ ਨਹੀਂ ਜਾਂਦੀ। ਜੇ ਤੁਸੀਂ ਆਖੋ ਕਿ ਖਾਲੀ ਜਾਊਗੀ, ਬਿਲਕੁਲ ਵੀ ਨਹੀਂ ਜਾਂਦੀ। ਠੀਕ ਹੈ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਸਾਰੀ ਸੰਗਤ ਨੇ, ਸਾਰੀ ਸੰਗਤ ਦੇ ਹੀ ਬੇੜੇ ਪਾਰ ਨੇ। ਠੀਕ ਹੈ, ਜਦੋਂ ਤਨ ਮਨ ਧਨ ਦੇ ਨਾਲ ਆਪਾਂ ਪੀਰ ਨੂੰ ਸੱਦੀਏ ਨਾ, ਉਦੋਂ ਆਉਂਦਾ ਹੈ। ਆਉਂਦਾ ਕਦੋਂ ਹੈ? ਜਦੋਂ ਆਪਾਂ ਬਾਪੂ ਬਾਪੂ ਕਹਿ ਕੇ ਸੱਦਦੇ ਹਾਂ। ਬਾਪੂ ਕੋਲੋਂ ਮੰਗਣਾ ਬੜਾ ਸੌਖਾ ਹੁੰਦਾ ਹੈ, ਬੜਾ ਸੌਖਾ ਹੁੰਦਾ ਹੈ। ਬਾਪੂ ਦੀ ਤਾਂ ਬੁੱਕਲ 'ਚ ਬਹਿ ਕੇ ਕੁਛ ਮਰਜ਼ੀ ਲੈ ਲੈ, ਪਰ ਲੈਣ ਵਾਲਾ ਹਿੰਮਤ ਹੋਣੀ ਚਾਹੀਦੀ ਹੈ। ਜਦੋਂ ਹਿੰਮਤ ਹੈ, ਫਿਰ ਸਾਰਾ ਕੁਝ ਪੱਲੇ ਹੈ। ਠੀਕ ਹੈ? ਕਹਿੰਦਾ ਲੈ ਪੁੱਤ, 5 ਦਿਨ ਸੇਵਾ ਕਰਦੇ ਨਿਰਵਿਘਨ। ਠੀਕ ਹੈ? ਕਹਿੰਦਾ ਬਿਸਕੁਟ ਵਾਲੇ ਆਏ ਸੀ, ਮੁੜ ਗਏ। ਹੈਂ? ਕਹਿ ਬਾਬਾ।
ਹੋ ਢਿੱਲੇ ਵਾਲਿਆ, ਮਿਲਾ ਦੇ ਭੈਰੋਂ ਵੀਰ ਨੂੰ। ਹਾਏ ਤੇਰਾ ਕਿਹੜਾ ਮੁੱਲ ਲੱਗਦਾ ਵੇ, ਮੁੱਲ ਲੱਗਦਾ
ਵੇ, ਮੁੱਲ ਲੱਗਦਾ ਵੇ, ਮੁੱਲ।
ਢਿੱਲੇ ਵਾਲਿਆ, ਮਿਲਾ ਦੇ ਭੈਰੋਂ ਵੀਰ ਨੂੰ।
ਤੇਰਾ ਕਿਹੜਾ ਮੁੱਲ ਲੱਗਦਾ ਵੇ, ਮੁੱਲ ਲੱਗਦਾ ਓ ਮੁੱਲ ਲੱਗਦਾ ਓ।
ਕਹਿੰਦਾ ਲੈ ਪੁੱਤ, 5 ਦਿਨ ਨਿਰਵਿਘਨ, ਜਿਵੇਂ ਨਿਗਾਹੇ ਆ ਕੇ ਸੇਵਾ ਕੀਤੀ ਸੀ, ਠੀਕ ਹੈ, ਆਂਡਾ ਮੀਟ ਸ਼ਰਾਬ ਤਿੰਨੇ ਚੀਜ਼ਾਂ ਛੱਡ ਕੇ, ਠੀਕ ਹੈ, ਕਹਿੰਦਾ ਸੇਵਾ ਕਰਦੀ ਝੁੱਬਾ ਬਾਜੂ, ਠੀਕ ਹੈ, ਜੇ ਉਵੇਂ ਜਿਵੇਂ ਕਰੀ ਫੇਰ ਢਿੱਡ ਦੁਖਣ ਲਾਊ ਪੁੱਤ, ਡੂਢ ਮਹੀਨਾ ਹਟਦਾ ਨਹੀਂ, ਇਹ ਵੀ ਤੈਨੂੰ ਦੱਸ ਦਿੰਦਾ, ਠੀਕ ਹੈ। ਕਹਿੰਦਾ ਇੱਕ ਕਿਤੇ ਪੱਪੀ ਪੁੱਪੀ ਆਊ, ਉਹਨੂੰ ਵੀ ਸੱਦ ਲੈ।
ਮੈਨੂੰ ਪਹਿਲੋਂ ਦੇ ਓਏ ਨਾਭੀ ਮੈਂ ਨਾ ਪੱਟਿਆ, ਪਾਈਆਂ ਮੁੰਦਰਾਂ ਓ ਬੱਲਾ ਰੋਗੀ ਖੱਟਿਆ। ਮੈਨੂੰ ਪਹਿਲੋਂ ਦੇ ਓਏ ਨਾਭੀ ਮੈਂ ਨਾ ਪੱਟਿਆ, ਪਾਈਆਂ ਮੁੰਦਰਾਂ ਓ ਬੱਲਾ
ਰੋਗ ਖੱਟਿਆ।
ਪੁੰਨ ਸਾਡਾ ਵੀ ਓ ਫੱਟ ਲਾਇਆ ਅਖੀਰ ਨੂੰ।
ਤੇਰਾ ਕਿਹੜਾ ਮੁੱਲ ਲੱਗਦਾ ਓਏ, ਮੁੱਲ ਲੱਗਦਾ ਓਏ, ਮੁੱਲ ਲੱਗਦਾ ਓਏ।
ਦਿੱਲੇ ਵਾਲਿਆ ਮਿਲਾ ਦੇ
ਭੈਣੋਂ ਵੀਰ ਨੂੰ। ਤੇਰਾ ਕਿਹੜਾ ਮੁੱਲ ਲੱਗਦਾ ਓਏ, ਮੁੱਲ ਲੱਗਦਾ ਓਏ।
ਵਸਦੇ ਰਹੋ, ਹੱਸਦੇ ਰਹੋ, ਰੰਗੀ ਵਸੋ। ਬੋਲ ਪੁੱਤ ਫਟਾਫਟ। ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ, ਵਸਦੇ ਰਹੋ, ਹੱਸਦੇ ਰਹੋ, ਮੌਜਾਂ ਕਰੋ। ਕਹਿੰਦਾ ਦੁੱਧੀਂ ਫਲੋ। ਕਹਿੰਦਾ ਮਿੱਠੀਆਂ ਮੁਰਾਦਾਂ ਆ ਗਈਆਂ ਸੰਦੀਪ ਓਏ। ਮਿੱਠੀਆਂ ਮੁਰਾਦਾਂ ਆ ਗਈਆਂ ਪੁੱਤ, ਆਉਂਦੀਆਂ ਨੇ। ਜੈ ਜੈਕਾਰ ਹੋ ਜੀ ਸਾਰਿਆਂ ਦੀ। ਹੋਰ ਦੱਸ ਪੁੱਤ। ਵਸਦੇ ਰਹੋ, ਹੱਸਦੇ ਰਹੋ, ਮੌਜਾਂ ਕਰੋ, ਕਹਿੰਦਾ ਤਰੱਕੀਆਂ ਕਰੋ, ਵਧੋ, ਅਮਰ ਵੇਲ ਵਾਂਗੂ ਵਧੋਗੇ। ਅਮਰਤ ਕਿੱਥੇ ਲੁਕਿਆ? ਸਾਹਮਣੇ ਜੇ ਤਾਂ ਹੋ।
ਹੈਲੋ।